ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਮੌੜ ਮੰਡੀ ਦਾ ਬਾਸਮਤੀ ਦਾ ਰੇਟ ਲੱਗ ਰਿਹਾ ਜੀ, ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਫਾਰਮਰ ਵੀਰ ਬੈਠੇ ਆ, ਉਧਰ ਬੋਲੀ ਲੱਗ ਰਹੀ ਆ।
ਚਾਲੀ, ਪੰਤਾਲੀ, ਪੰਜਾਹ, ਪੰਜਾਹ, ਪਚਵੰਜਾ, ਸੱਠ, ਸੱਠ, ਪੈਂਹਠ, ਸੱਤਰ, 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 ਤਿਹੱਤਰ, ਅੱਸੀ, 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 ਅੱਸੀ ਸੌ ਅੱਸੀ ਰੁਪਏ ਲੱਗਦੀ ਹੈ।
ਉਨੱਤੀ ਸੌ ਅੱਸੀ ਰੁਪਏ ਦੀ ਬੋਲੀ ਲੱਗ ਰਹੀ ਆ ਜੀ। ਉਨੱਤੀ ਸੌ ਅੱਸੀ ਰੁਪਏ ਲੱਗ ਗਈ ਵੈਰਾਈਟੀ ਸਤਾਰਾਂ ਅਠਾਰਾਂ। ਮੌੜ ਮੰਡੀ ਦਾ ਰੇਟ ਆ ਜੀ। ਫਾਰਮਰ ਵੀਰ ਖੜੇ ਆ ਬੋਲੀ ਤੇ।